ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਆਏ ਹਾਂ ਗੁਰਦੁਆਰਾ ਮਾਲੜੀ ਸਾਹਿਬ ਮੱਥਾ ਟੇਕਣ। ਇਹ ਗੁਰਦੁਆਰਾ ਸਾਹਿਬ ਨਕੋਦਰ ਵਿੱਚ ਪੈਂਦਾ ਵਾ। ਜੇ ਕਿਸੇ ਦੇ ਹੱਡੀਆਂ 'ਚ ਦਰਦਾਂ ਹੁੰਦੀਆਂ ਵਾ ਤੇ ਉਹ ਇਸ ਜਗ੍ਹਾ ਦੇ ਉੱਪਰ ਜ਼ਰੂਰ ਆਉਣ ਮੱਥਾ ਟੇਕਣ ਵਾਸਤੇ। ਤੇ ਇਸ ਸਥਾਨ 'ਤੇ ਸ਼ਨੀਵਾਰ ਨੂੰ ਚੌਂਕੀ ਲੱਗਦੀ ਆ ਤੇ ਐਤਵਾਰ ਤੱਕ ਭਰਨੀ ਪੈਂਦੀ ਆ। ਜਿਹੜੀ ਸੰਗਤ ਦੂਰੋਂ ਆਉਂਦੀ ਆ, ਉਹ ਚੌਂਕੀ ਆਪਣੀ ਪਹਿਲੀ ਇਸ ਸਥਾਨ 'ਤੇ ਆ ਕੇ ਭਰੇ ਤੇ ਬਾਕੀ ਜਿਹੜੀਆਂ ਪੰਜ ਚੌਂਕੀਆਂ ਉਹ ਆਪਣੇ ਘਰੇ ਭਰ ਸਕਦੇ ਆ ਤੇ ਜਿਹੜੀ ਸੱਤਵੀਂ ਚੌਂਕੀ ਆ, ਉਹ ਫਿਰ ਇਸ ਸਥਾਨ 'ਤੇ ਆ ਕੇ ਭਰਨੀ ਪੈਂਦੀ ਆ। ਤੇ ਚੌਂਕੀ ਭਰਨ ਤੋਂ ਬਾਅਦ ਵਿੱਚ ਆਂਡਾ, ਮੀਟ, ਸ਼ਰਾਬ ਜਾਂ ਕੋਈ ਹੋਰ ਨਸ਼ੇ ਦੀ ਵਰਤੋਂ ਨਹੀਂ ਕਰਨੀ।
ਮਨ ਤਨ ਰਸਨਾ ਨਾਮ ਪੁਕਾਰੀਐ, ਮਾਰੂ ਮਹੱਲਾ ਤੀਜਾ। ਆਪੇ ਆਪ ਉਪਾਇ ਉਪੰਨਾ, ਸਭੈ ਵਰਤੇ ਏਕ ਪਰਛੰਨਾ। ਸਭਨਾ ਕਾਲ ਕਰੇ ਜਗ ਜੀਵਨਾ, ਜਿਨ ਆਪਣਾ ਆਪ ਪਛਾਤਾ ਹੈ। ਜਿਨ ਬ੍ਰਹਮਾ ਵਿਸ਼ਨ ਮਹੇਸ਼ ਪਾਏ, ਸਹਿ ਸਹਿ ਧੰਦੇ ਆਪੇ ਲਾਇ। ਜਿਸ ਭਾਵੈ ਤਿਸ ਆਪੇ ਸੁਣ ਮੈਂ ਏਕੋ ਨਿਰਮਲ ਸਾਚਾ, ਗੁਰ ਕੇ ਸ਼ਬਦ ਪਛਾਤਾ ਹੈ। ਜੈ ਦੇਖਾਂ ਤੈ ਏਕੋ ਸੋਈ, ਦੂਜੀ ਥਾਂ ਸ਼ਬਦ ਕੋਇ। ਏਕਸ ਮੈਂ ਕਵੀ ਸਮਾਣਾ, ਆਪਣੇ ਹੋਏ ਸੇ ਸੋਈ ਫਲ ਪਾਏ, ਜੋ ਰਸ ਕੀਟੇ ਰਾਤਾਇ।
ਸੰਗਤ ਜੀ, ਆਪਾਂ ਤੁਹਾਡੇ ਨਾਲ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਂਝਾ ਕਰਦੇ ਹਾਂ। ਇਸ ਸਥਾਨ 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੀ ਸ਼ਾਦੀ ਸਮੇਂ ਮਾਊ ਪਿੰਡ ਤਹਿਸੀਲ ਫਿਲੌਰ ਨੂੰ ਜਾਣ ਸਮੇਂ ਬਾਬਾ ਮੱਲ ਜੀ ਨੂੰ ਦਰਸ਼ਨ ਦੇਣ ਮਾਲੜੀ ਆਏ। ਬਾਬਾ ਮੱਲ ਜੀ ਸਰੀਰਕ ਦਰਦਾਂ ਦੇ ਰੋਗੀ ਸਨ। ਬਾਬਾ ਮੱਲ ਜੀ ਨੇ ਸ਼ਰਧਾ ਨਾਲ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਜੋੜਾ ਗੁਰੂ ਜੀ ਨੂੰ ਭੇਟਾ ਕੀਤਾ ਅਤੇ ਦੇਹ ਅਰੋਗਤਾ ਦੀ ਦਾਤ ਮੰਗੀ। ਗੁਰੂ ਅਰਜਨ ਦੇਵ ਜੀ ਨੇ ਖੁਸ਼ ਹੋ ਕੇ ਬਾਬਾ ਮੱਲ ਜੀ ਨੂੰ ਦੇਹ ਅਰੋਗਤਾ ਬਖਸ਼ੀ ਅਤੇ ਨਾਲ ਵਰ ਦੇ ਦਿੱਤਾ, ਜਿਹੜਾ ਪੁਰਾਣੀ ਦਰਦਾਂ ਦਾ ਰੋਗੀ ਸ਼ਰਧਾ ਨਾਲ ਤੇਰੇ ਅਸਥਾਨ ਸੱਤ ਚੌਂਕੀਆਂ ਭਰਦਾ ਹੈ, ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ।
ਜਿਨ ਆਪ ਮਾਲ ਪਛਾਤਾ ਹੈ। ਮਾਇਆ ਮੋਹ ਚੋ ਚਿਤ ਨ ਲਾਗੈ, ਦੂਜੇ ਭਾਇ ਘਣਾ ਦੁਖ ਪਾਗੈ। ਮਨਮੁਖ ਬੜਾ ਕਲੇ ਵੇਖਾਰੀ, ਅੰਤ ਕਾਲ ਪਛਤਾਤਾ ਹੈ। ਹਰ ਕੇ ਭਾਣੇ ਹਰ ਗੁਣ ਗਾਏ, ਸਭ ਕਿਲਬਿਖ ਕਾਟੇ ਦੂਖ ਸਬਾਏ। ਹਰ ਨਿਰਮਲ ਨਿਰਮਲ ਹੈ ਬਾਣੀ, ਹਰ ਸੇਤੀ ਮਨ ਰਾਤਾ ਹੈ। ਜਿਸ ਨੂੰ ਨਦਰ ਕਰੇ ਸੋ ਗੁਣ ਨਿਧ ਪਾਈ, ਹਉਮੈ ਮੇਰਾ ਠਾਕ ਰਹਾਇ। ਗੁਣ ਅਵਗੁਣ ਕਾ ਏਕੋ ਨਾਤਾ, ਗੁਰਮੁਖ ਮਿਲਦੀ ਜਾਤਾ ਹੈ।
ਸੰਗਤ ਜੀ, ਆਹ ਜਿਹੜੀ ਤੁਸੀਂ ਧੂੜ ਮਿੱਟੀ ਦੇਖਦੇ ਪਏ ਆ, ਇਹ ਜਿੱਥੇ ਤੁਹਾਡੇ ਸਰੀਰ 'ਤੇ ਦਰਦਾਂ ਹੁੰਦੀਆਂ ਉੱਥੇ ਮਲਣੀ ਪੈਂਦੀ ਆ ਤੇ ਫਿਰ ਤੁਹਾਡੇ ਜਿਹੜੇ ਦਰਦ ਵਾ ਉਹ ਠੀਕ ਹੋ ਜਾਂਦੇ ਆ।
ਸ਼ਨੀਵਾਰ ਵਾਲੇ ਦਿਨ ਸੰਗਤ ਬਹੁਤ ਜ਼ਿਆਦਾ ਆਉਂਦੀ ਦੂਰੋਂ ਦੂਰੋਂ ਇਸ ਸਥਾਨ 'ਤੇ। ਅਤੇ ਇਸ ਗੁਰਦੁਆਰਾ ਸਾਹਿਬ ਵਿੱਚ ਤੁਹਾਨੂੰ ਸੌਣ ਦੀ ਵੀ ਰਿਹਾਇਸ਼ ਮਿਲ ਜੂਗੀ।
ਗੁਰ ਪ੍ਰਸਾਦੀ ਮਨ ਵਸਾਈ, ਸਦਾ ਸਤ ਸਲਾਈ ਗੁਣ ਦਾਤਾ, ਲੇਖਾ ਕੋਇ ਨ ਮੰਗੇ ਤਾਹੈ। ਬ੍ਰਹਮਾ ਵਿਸ਼ਨ ਰੁਦਰ ਤਿਸ ਕੀ ਸੇਵਾ, ਅੰਤਰ ਪਾਵੇ ਲਖ ਭੇਵਾ। ਜਿਨ ਕੋ ਨਦਰ ਕਰੇ ਤੂੰ ਆਪਣੀ, ਗੁਰਮੁਖ ਲਖ ਲਖਾਇ। ਹੁਕਮੇ ਮੰਨੇ ਹੁਕਮੇ ਵਡਿਆਈ, ਹੁਕਮੇ ਬੇਪਰਵਾਹ। ਗੁਰ ਪ੍ਰਸਾਦੀ ਹੁਕਮ ਪਛਾਣੇ, ਭਾਵ ਰਾਖੇ ਕੀਰਤ ਕਰ ਖਾਣੇ। ਨਾਮੇ ਰਾਖਾ ਸਦਾ ਵੈਰਾਗੀ, ਨਾਮ ਰਤਨ ਮਨ ਤਾਹੈ। ਸਭ ਜਗ ਮੈਂ ਵਰਤੇ ਏਕੋ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਸ਼ਬਦ ਸਲਾਈ ਸੇ ਜਨ ਨਿਰਮਲ, ਜਿਨ ਕਰ ਵਾਸਾ ਤਾਹੈ। ਸਦਾ ਭਗਤ ਤੇਰੀ ਸਰਣਾਈ, ਅਗਮਾ ਗੋਚਰ ਕੀਮਤ ਨਹੀਂ ਪਾਈ। ਜਿਉ ਤੁਧ ਭਾਵੇ ਤਿਉ ਤੂੰ ਰਾਖੈ, ਗੁਰਮੁਖ ਨਾਮ ਤੇ ਆਏ। ਸਦਾ ਸਦਾ ਤੇਰੇ।